ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ 25 ਅਗਸਤ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਾਫੀ ਭਾਗਾਂ 'ਚ Red ਅਲਰਟ ਜਾਰੀ ਹੋ ਚੁੱਕਾ। ਪੰਜਾਬ ਦੇ ਕਾਫੀ ਭਾਗਾਂ 'ਚ ਲਗਾਤਾਰ ਮੀਂਹ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ। ਕਾਫੀ ਭਾਰੀ ਤੋਂ ਭਾਰੀ ਮੀਂਹ ਕਈ ਭਾਗ ਦੇ ਪੰਜਾਬ ਦੇ ਆਪਣੇ ਭਾਗਾਂ 'ਚ ਦੇਖਣ ਨੂੰ ਮਿਲ ਚੁੱਕਾ ਹੈ। ਗੱਲ ਕਰਾਂਗੇ ਆਉਣ ਵਾਲੇ ਕੁਝ ਘੰਟੇ ਦੇ ਪੰਜਾਬ ਦੇ ਮੌਸਮ ਦੀ। 12 ਵੱਜ ਚੁੱਕੇ ਹਨ ਦਿਨ ਦੇ, ਦੁਪਹਿਰ ਹੋ ਗਈ ਹੈ। ਆਉਣ ਵਾਲੇ ਕੁਝ ਘੰਟੇ ਦੀ ਗੱਲ ਕਰਾਂਗੇ ਕਿੰਨਾ ਭਾਗਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚੱਲੋ ਅੱਗੇ ਵਧਦੇ ਵੀਡੀਓ। ਤੁਸੀਂ ਹੁਣ ਲਾਈਵ ਸੈਟ ਦੀ ਦੇਖ ਸਕਦੇ ਹੋ ਪੰਜਾਬ ਦੀਆਂ 12 ਵਜੇ ਦੀਆਂ। ਦੇਖੋ ਤੁਸੀਂ, ਪੰਜਾਬ ਦੇ ਸਾਰੇ ਭਾਗਾਂ 'ਚ ਨੂੰ ਬੱਦਲਵਾਈ ਬਣੀ ਹੋਈ ਹੈ, ਦਰਮਿਆਨੇ ਤੋਂ ਭਾਰੀ ਬੱਦਲਵਾਈ ਬਣੀ ਹੋਈ ਹੈ। ਤੁਸੀਂ ਦੇਖੋ, ਹਿਮਾਚਲ ਪ੍ਰਦੇਸ਼ ਵਿੱਚ ਵੀ ਆਪਣੇ ਲੱਗ ਬੰਦ ਪਹਾੜਾਂ ਦੇ ਪੂਰੇ ਇਲਾਕੇ ਵਿੱਚ ਲਾਗੇ ਛਾਗੇ ਬੱਦਲਵਾਈ ਬਣੀ ਹੋਈ ਹੈ। ਹਰਿਆਣਾ 'ਚ ਟੁੱਟਵੀਂ ਬੱਦਲਵਾਈ ਹੈ, ਰਾਜਸਥਾਨ ਵਿੱਚ ਟੁੱਟਵੀਂ ਬੱਦਲਵਾਈ ਜਾਰੀ ਹੈ ਮੀਂਹ ਦੇ ਨਾਲ। ਹਿਮਾਚਲ ਵਿੱਚ ਵੀ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲ ਰਿਹਾ। ਪੰਜਾਬ ਵਿੱਚ ਵੀ ਸਵੇਰ ਤੋਂ ਇੰਨੀ ਕੱਲ੍ਹ ਤੋਂ ਹੀ ਲੱਗਾ ਹੋਇਆ ਹੈ ਮੀਂਹ ਆਪਣੇ। ਕੱਲ੍ਹ ਸਵੇਰ ਤੋਂ ਬੱਦਲਵਾਈ ਬਣੀ, ਕੱਲ੍ਹ ਸਵੇਰ ਤੋਂ ਲਗਾਤਾਰ ਮੀਂਹ ਦੇਖਣ ਨੂੰ ਮਿਲ ਰਿਹਾ। ਘੰਟੇ 2 ਘੰਟੇ ਲਈ ਹਟਿਆ, ਨਹੀਂ ਤਾਂ ਲਗਾਤਾਰ ਮੀਂਹ ਦੇਖਣ ਨੂੰ ਮਿਲਿਆ। ਸਾਡਾ ਏਰੀਆ ਕਪੂਰਥਲਾ ਹੈ, ਦੁਆਬੇ 'ਚ ਕਪੂਰਥਲਾ ਜ਼ਿਲ੍ਹਾ। ਸਾਡੇ ਕੱਲ੍ਹ ਤੋਂ ਲਗਾਤਾਰ ਮੀਂਹ ਦੇਖਣ ਨੂੰ ਮਿਲਿਆ, ਘੰਟਾ 2 ਘੰਟਾ ਹਟਿਆ ਰਾਤ ਬਸ। ਉਹ ਤੋਂ ਇਲਾਵਾ ਅੱਜ ਸਵੇਰ ਤੋਂ ਵੀ ਲਗਾਤਾਰ ਮੀਂਹ ਦੇਖਣ ਨੂੰ ਮਿਲ ਰਿਹਾ। ਪਾਣੀ ਦਾ ਪੱਧਰ ਬਹੁਤ ਪੰਜਾਬ ਦੇ ਇਲਾਕੇ 'ਚ ਵੱਧ ਚੁੱਕਾ ਹੈ। ਆਪਣੇ ਬਿਆਸ ਦਰਿਆ 'ਚ, ਕਪੂਰਥਲੇ, ਸੁਲਤਾਨਪੁਰ ਦੇ ਭਾਗ ਤੁਹਾਨੂੰ ਪਤਾ ਹੈ ਹੜ੍ਹ ਦੀ ਮਾਰਾਂ ਹੇਠ ਆਏ ਹਨ। ਆਉਣ ਵਾਲੇ ਕੁਝ ਘੰਟਿਆਂ 'ਚ ਵੀ ਹਾਲੇ ਵੀ ਇਸੇ ਤਰ੍ਹਾਂ ਮੀਂਹ ਦੇਖਣ ਨੂੰ ਮਿਲੂਗਾ। ਤੁਸੀਂ ਹੁਣ ਰੇਨਫਾਲ ਦੇਖ ਸਕਦੇ ਹੋ ਪੰਜਾਬ ਦੇ ਆਪਣੇ ਖਾਸ ਜ਼ਿਆਦਾ ਮੀਂਹ ਦੇ ਆਪਾਂ ਗੱਲ ਕਰੀਏ, ਜ਼ਿਆਦਾ ਮੀਂਹ ਜ਼ਿਲ੍ਹੇ ਵਾਈਜ਼ ਲਗਭਗ ਆਪਣੇ ਦੁਆਬੇ ਵਿੱਚ ਜ਼ਿਆਦਾ ਮੀਂਹ ਦੀ ਉਮੀਦ ਹੈ। ਬਾਕੀ ਲੁਧਿਆਣੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਉਮੀਦ ਹੈ। ਮੱਧ ਭਾਗ ਹੋ ਗਏ ਤੇ ਦੁਆਬੇ ਦੇ ਭਾਗ ਹੋ ਗਏ ਆਪਣੇ, ਇਹਨਾਂ 'ਚ ਜ਼ਿਆਦਾ ਮੀਂਹ ਦੇਖਣ ਨੂੰ ਮਿਲੂਗਾ ਬਾਕੀ ਪੰਜਾਬ ਨਾਲੋਂ। ਬਾਕੀ ਸਾਰੇ ਪੰਜਾਬ 'ਚ ਵੀ ਵਧੀਆ ਮੀਂਹ ਦੇਖਣ ਨੂੰ ਮਿਲੂਗਾ ਤੇ ਹਾਲੇ ਸ਼ਾਮਾਂ ਤਾਈਂ ਉਮੀਦ ਇਸੇ ਤਰ੍ਹਾਂ ਹੀ ਹੈ। ਕੋਈ ਨਵੀਂ ਅਪਡੇਟ ਆਊਗੀ, ਕੋਈ ਸਿਸਟਮ ਹੋਰ ਤਕੜਾ ਹੋਊਗਾ। ਜਿਹੜਾ ਇਹ ਸਿਸਟਮ ਹੈ ਸ਼ਾਮਾਂ ਤਾਈਂ ਹਾਲੇ ਕਾਰਵਾਈ ਦੇ ਸਕਦਾ ਹੈ ਪੰਜਾਬ 'ਚ। ਸ਼ਾਮਾਂ ਨੂੰ ਹੋ ਸਕਦਾ ਟੁੱਟਵੀਂ ਆਪਣੇ ਮਤਲਬ ਬੱਦਲਵਾਈ ਹਟਣੀ ਸ਼ੁਰੂ ਹੋਵੇ। ਬਾਕੀ ਸ਼ਾਮ ਨੂੰ ਜੋ ਕੋਈ ਨਵੀਂ ਬੱਦਲਵਾਈ ਕ੍ਰੀਏਟ ਹੋਊਗੀ, ਤੁਹਾਨੂੰ ਵੀਡੀਓ ਬਣਾ ਦੱਸ ਦਵਾਂਗੇ। ਅੱਜ ਦੀ ਵੀਡੀਓ 'ਚ ਨਹੀਂ, ਕੱਲ੍ਹ ਮਾੜਾ ਜਿਹਾ ਗੱਲ ਕਰੀਏ, ਕਾਫੀ ਠੰਡਾ ਵਾਲਾ ਮਾਹੌਲ ਦੇਖਣ ਨੂੰ ਮਿਲ ਰਿਹਾ। 6-7 ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਵਿੱਚ ਕਾਫੀ ਠੰਡਾ ਮੌਸਮ ਦੇਖਣ ਨੂੰ ਮਿਲ ਰਿਹਾ, ਪਰ ਮੀਂਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ, ਜਿਸ ਨਾਲ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਕਿਤੇ ਨਾ ਕਿਤੇ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਧੰਨਵਾਦ।